ਹੈਲੋ ਦੋਸਤੋ, ਕੌਣ ਕੀ ਕਰਦਾ ਹੈ? ਟੀਮ ਵਿੱਚ ਜ਼ਿੰਮੇਵਾਰੀਆਂ ਬਾਰੇ ਸਪਸ਼ਟਤਾ ਦੇ ਭਾਗ ਦੋ ਵਿੱਚ ਤੁਹਾਡਾ ਸਵਾਗਤ ਹੈ।
ਆਪਣੀ ਖੁਦ ਦੀ ਤਾਕਤ ਨੂੰ ਲੱਭਣ ਲਈ ਆਪਣੀ ਵਰਕਬੁੱਕ ਦੇ ਅਧਿਆਇ ਤਿੰਨ ਵਿੱਚ ਸਵੈ ਦਰਜਾਬੰਦੀ ਸਾਰਣੀ ਤੇ ਇੱਕ ਨਜ਼ਰ ਮਾਰੋ। ਫਿਰ ਇਹ ਪਤਾ ਲਗਾਉਣ ਲਈ ਕਿ ਤੁਹਾਡੀ ਟੀਮ ਦਾ ਹਰੇਕ ਵਿਅਕਤੀ ਕੀ ਮਦਦ ਕਰ ਸਕਦਾ ਹੈ, ਅਧਿਆਇ ਚਾਰ ਵਿੱਚ ਟੀਮ ਵਰਕ ਸਾਰਣੀ ਦੀ ਜਾਂਚ ਕਰੋ। ਅਤੇ ਜੇਕਰ ਤੁਹਾਨੂੰ ਅਜੇ ਪੂਰੀ ਤਰ੍ਹਾਂ ਯਕੀਨ ਨਹੀਂ ਕਿ ਤੁਸੀਂ ਕਿਸ ਵਿੱਚ ਚੰਗੇ ਹੋ, ਇਹ ਠੀਕ ਹੈ। ਤੁਸੀਂ ਅਜੇ ਵੀ ਆਪਣੇ ਆਪ ਨੂੰ ਉਸ ਆਧਾਰ ਤੇ ਦਰਜਾ ਕਰ ਸਕਦੇ ਹੋ ਜਿਸ ਵਿੱਚ ਤੁਸੀਂ ਸੋਚਦੇ ਹੋ ਕਿ ਤੁਸੀਂ ਚੰਗੇ ਹੋ ਸਕਦੇ ਹੋ। ਉਦਾਹਰਣ ਲਈ, ਜੇ ਤੁਸੀਂ ਸੋਚਦੇ ਹੋ ਕਿ ਮੈਂ ਰਚਨਾਤਮਕ ਤੌਰ ਤੇ ਸੋਚ ਸਕਦਾ ਹਾਂ, ਇਹ ਵੀ ਮਾਇਨੇ ਰੱਖਦਾ ਹੈ। ਇਹ ਕਦਮ ਤੁਹਾਨੂੰ ਕਿਸੇ ਸਮੂਹ ਵਿੱਚ ਅਜਿਹਾ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਬਿਹਤਰ ਜਾਣਨ ਵਿੱਚ ਮਦਦ ਕਰਦਾ ਹੈ। ਇਸ ਤਰ੍ਹਾਂ ਤੁਸੀਂ ਬਿਹਤਰ ਯੋਗਦਾਨ ਪਾ ਸਕਦੇ ਹੋ ਅਤੇ ਆਤਮ ਵਿਸ਼ਵਾਸ ਰੱਖ ਸਕਦੇ ਹੋ। ਤਾਕਤਾਂ ਅਤੇ ਰੁਚੀਆਂ ਦੇ ਆਧਾਰ ਤੇ ਰੋਲਾਂ ਨਿਰਧਾਰਿਤ ਕਰੋ, ਪਰ ਬਦਲਾਅ ਵੀ ਲਿਆਓ। ਹਰ ਕਿਸੇ ਨੂੰ ਸਮੇਂ ਦੇ ਨਾਲ ਵੱਖਰੇ ਰੋਲ ਅਜ਼ਮਾਉਣੇ ਚਾਹੀਦੇ ਹਨ। ਇਸ ਤਰ੍ਹਾਂ ਤੁਸੀਂ ਵਧਦੇ ਹੋ। ਆਪਣੀ ਟੀਮ ਨੂੰ ਇੱਕ ਮਿਊਜ਼ਿਕ ਬੈਂਡ ਵਾਂਗ ਸੋਚੋ। ਹਰ ਕਿਸੇ ਦੀ ਇੱਕ ਭੂਮਿਕਾ ਹੁੰਦੀ ਹੈ ਅਤੇ ਜਦੋਂ ਹਰ ਹਿੱਸਾ ਇਕਸੁਰਤਾ ਵਿੱਚ ਖੇਡਦਾ ਹੈ, ਤਾਂ ਤੁਹਾਡਾ ਸ਼ੋਅ ਵਧੀਆ ਪ੍ਰਦਰਸ਼ਨ ਕਰਦਾ ਹੈ।
ਠੀਕ ਹੈ ਦੋਸਤੋ, ਇੱਥੇ ਤੁਹਾਡੇ ਲਈ ਵਿਚਾਰਨ ਲਈ ਇੱਕ ਛੋਟਾ ਜਿਹਾ ਸਵਾਲ ਹੈ। ਜੇਕਰ ਤੁਹਾਡਾ ਟਾਈਮਕੀਪਰ ਕਿਸੇ ਸਮਾਂ ਸੀਮਾ ਬਾਰੇ ਯਾਦ ਦਿਵਾਉਣਾ ਭੁੱਲ ਜਾਂਦਾ ਹੈ, ਤਾਂ ਕੀ ਹੋਵੇਗਾ?
ਓ, ਫਿਰ ਸਾਡਾ ਸਾਰਾ ਕੰਮ ਠੱਪ ਹੋ ਜਾਵੇਗਾ।
ਕੀ ਤੁਸੀਂ ਪਛਾਣ ਸਕਦੇ ਹੋ ਕਿ ਤੁਸੀਂ ਇਸ ਗਤੀਵਿਧੀ ਰਾਹੀਂ ਆਪਣੇ ਸਹਿਯੋਗ ਅਤੇ ਸੰਚਾਰ ਹੁਨਰਾਂ ਨੂੰ ਕਿਵੇਂ ਸੁਧਾਰ ਸਕਦੇ ਹੋ?
ਅਸੀਂ ਆਪਣੀ ਟੀਮ ਉਹਨਾਂ ਗਤੀਵਿਧੀਆਂ ਦੇ ਆਧਾਰ 'ਤੇ ਬਣਾਈ ਜਿੱਥੇ ਅਸੀਂ ਵੱਖ-ਵੱਖ ਲੋਕਾਂ ਨਾਲ ਕਈ ਵਾਰ ਗੱਲਬਾਤ ਕੀਤੀ। ਇਸ ਨੇ ਸਾਡੇ ਸੰਚਾਰ ਅਤੇ ਸਹਿਯੋਗ ਦੇ ਹੁਨਰਾਂ ਨੂੰ ਸੁਧਾਰ ਕਰਨ ਵਿੱਚ ਮਦਦ ਕੀਤੀ।
ਸ਼ਕਤੀਆਂ ਦੇ ਆਧਾਰ ਤੇ ਇੱਕ ਟੀਮ ਨੂੰ ਅੰਤਿਮ ਰੂਪ ਦਿੰਦੇ ਸਮੇਂ ਅਸੀਂ ਕਿਹੜਾ ਹੁਨਰ ਸਿੱਖਦੇ ਹਾਂ?
ਅਸੀਂ ਇੱਥੇ ਆਪਣੀਆਂ ਸ਼ਕਤੀਆਂ ਅਤੇ ਕਮਜ਼ੋਰੀਆਂ ਬਾਰੇ ਸਵੈ-ਜਾਗਰੂਕ ਹੋ ਰਹੇ ਹਾਂ।
ਹੁਣ ਜਦੋਂ ਤੁਸੀਂ ਵੀਡੀਓ ਦੇਖ ਲਿਆ ਹੈ, ਤਾਂ ਯਕੀਨੀ ਬਣਾਓ ਕਿ ਤੁਹਾਡੀ ਟੀਮ ਵਿੱਚ ਹਰ ਕੋਈ ਇੱਕੋ ਪੱਧਰ ਤੇ ਹੈ। ਅੱਜ ਹੀ ਆਪਣੀਆਂ ਭੂਮਿਕਾਵਾਂ ਨੂੰ ਪੱਕਾ ਕਰੋ। ਇੱਕ ਵਧੀਆ ਪ੍ਰੋਜੈਕਟ ਵੱਲ ਤੁਹਾਡਾ ਪਹਿਲਾ ਵੱਡਾ ਕਦਮ ਹੈ। ਆਉਣ ਵਾਲੀਆਂ ਕਲਾਸਾਂ ਤੋਂ ਆਪਣੀਆਂ ਨਿਰਧਾਰਿਤ ਭੂਮਿਕਾਵਾਂ ਨੂੰ ਪੂਰਾ ਕਰੋ। ਯਾਦ ਰੱਖੋ, ਵਧੀਆ ਟੀਮਾਂ ਸਿਰਫ ਕੰਮ ਨਹੀਂ ਕਰਦੀਆਂ, ਉਹ ਇਕੱਠੇ ਕੰਮ ਕਰਦੀਆਂ ਹਨ। ਤਾਂ ਤੁਹਾਡੀ ਟੀਮ ਵਿੱਚ ਕੌਣ ਕੀ ਕਰਦਾ ਹੈ?